ਗੋਬਿੰਦਗੜ੍ਹ ਇੰਡਸਟਰੀ ਏਰੀਆ, ਇੱਥੇ ਰਾਤ ਸਮੇਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਸੀਗੀਆਂ। ਤਾਂ ਸਾਡੇ ਜਿਹੜੇ ਗੋਬਿੰਦਗੜ੍ਹ ਦੇ ਇੰਡਸਟਰੀ ਦੇ ਜਿਹੜੇ ਹੈਗੇ ਕਾਰੋਬਾਰੀ, ਉਹਨਾਂ ਵੱਲੋਂ ਇਹ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਗਿਆ ਵੀ ਜਿਹੜੇ ਰਾਤ ਸਮੇਂ ਪ੍ਰਾਈਵੇਟ ਸਿਕਿਉਰਿਟੀ ਸਾਨੂੰ ਗੱਡੀਆਂ ਲਈਆਂ ਨੇ ਚਾਰ, ਇਹ ਰਾਤ ਵੇਲੇ ਗਸ਼ਤ ਕਰਨਗੇ। ਪ੍ਰਾਈਵੇਟ ਇਹਨਾਂ ਦੇ ਇਹਨਾਂ ਦੇ ਸਿਕਿਉਰਿਟੀ ਦੇ ਮੁਲਾਜ਼ਮ ਹੋਣਗੇ ਤੇ ਨਾਲ ਸਾਡੀ ਪੁਲਿਸ ਦੀ ਪੂਰੀ ਸਪੋਰਟ ਹੋਏਗੀ। ਵੇਲੇ ਕੁ ਵੇਲੇ ਸਾਡੇ ਮੁਲਾਜ਼ਮ ਵੀ ਇਹਨਾਂ ਦੇ ਨਾਲ ਹੋਏ ਹੋਣਗੇ, ਜਿਹੜੇ ਰਾਤ ਸਮੇਂ ਗਸ਼ਤ ਕਰਨਗੇ ਗੋਬਿੰਦਗੜ੍ਹ ਦੇ ਏਰੀਏ ਦੇ ਵਿੱਚ ਤੇ ਕੋਈ ਵੀ ਚੋਰੀ ਨਾ ਹੋ ਸਕੇ। ਤੇ ਇਹ ਰਾਤ ਦਾ ਜਿਹੜਾ ਸਮਾਂ, ਕਿਉਂਕਿ ਇੰਡਸਟਰੀ ਹੈ ਤੇ ਕਾਫੀ ਚੋਰੀ ਦੀ ਵਾਰਦਾਤਾਂ, ਕਾਫੀ ਠੱਲ ਪਈ ਹੈਗੀ, ਤੇ ਅਸੀਂ ਇਹਨਾਂ ਦੇ ਰਾਹੀਂ ਅੱਗੇ ਵੀ ਹੁਣ ਕੋਸ਼ਿਸ਼ ਕਰਾਂਗੇ ਕੋਈ ਚੋਰੀ ਨਾ ਹੋਵੇ। ਤੇ ਇਹਦੇ ਨਾਲ ਤੁਹਾਨੂੰ ਹੋਰ ਵੀ ਬੇਨਤੀ ਹੈ, ਜਿਵੇਂ ਸਾਡਾ ਗੋਬਿੰਦਗੜ੍ਹ ਦਾ ਫੋਕਲ ਪੁਆਇੰਟ ਏਰੀਆ ਹੈਗਾ, ਉਹਨਾਂ ਨੂੰ ਵੀ ਅਸੀਂ ਇਹੀ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਉਹ ਵੀ ਇਹਦੇ ਵਿੱਚ ਕੰਟਰੀਬਿਊਸ਼ਨ ਕਰਨ ਤੇ ਜਾਂ ਕਿ ਚਾਰ ਗੱਡੀਆਂ ਤੋਂ ਅੱਠ ਹੋ ਜਾਣ, ਅੱਠ ਤੋਂ ਦਸ ਹੋ ਜਾਣ। ਤੇ ਇਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਵੀ ਬਾਈਕ ਵੀ ਚਲਾ ਰਹੇ ਹੈਗੇ, ਜੇ ਪਹਿਲਾਂ ਸੀ ਪੀ ਓ ਚੱਲਦੇ ਸੀ, ਹੋਰ ਦੋ ਬਾਈਕ ਵੀ ਚਲਾ ਰਹੇ ਨੇਗੇ। ਤੇ ਇਹੀ ਉਪਰਾਲਾ ਹੈਗਾ ਸਾਡਾ, ਸਾਡੇ ਜਿਹੜੇ ਇੰਡਸਟਰੀ ਦੇ ਭਰਾ ਨੇ, ਇਹਨਾਂ ਨੇ ਰਲ ਕੇ ਇਹੀ ਉਪਰਾਲਾ ਕੀਤਾ ਵੀ ਸਾਡੇ ਏਰੀਏ ਦੀ ਚੋਰੀ ਨਾ ਹੋਵੇ। ਤੋ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਇਹਨਾਂ ਨੂੰ ਸਾਡਾ ਪੂਰਾ ਸਹਿਯੋਗ ਹੋਏਗਾ, ਰਲ ਕੇ ਅਸੀਂ ਜਿਹੜਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਇਹਨੂੰ ਠੱਲ ਪਾ ਸਕੀਏ। ਸਾਡਾ ਤਾਂ ਉਪਰਾਲਾ ਇਹ ਵੀ ਇਹ ਸਾਰੇ ਰਲ ਕੇ ਗੋਬਿੰਦਗੜ੍ਹ ਦੇ ਨਿਵਾਸੀਆਂ ਨਾਲ, ਜਿਹੜੇ ਇੰਡਸਟਰੀਅਲ ਨੇਗੇ, ਰਲ ਕੇ ਇਹਨਾਂ ਨਾਲ ਜਿਹੜਾ ਇਹ ਇਹਨਾਂ ਦੀ ਸੇਵਾ ਲਈ ਹੈ ਵੀ ਚੋਰੀਆਂ ਨਾ ਹੋਣ ਤੇ ਇਹਨਾਂ ਦੀ ਪ੍ਰਾਪਰਟੀ ਹੈ, ਮਾਲ ਜਾਨ ਦੀ ਰਾਖੀ ਕੀਤੀ ਜਾ ਸਕੇ।
ਅਕਸਰ ਇੱਕ ਪ੍ਰੋਬਲਮ ਆਉਂਦੀ ਹੁੰਦੀ ਹੈ ਵੀ ਜਿਵੇਂ ਚੋਰ ਜਾਂ ਕੋਈ ਲੁਟੇਰਾ ਫੜ ਕੇ ਦਿੰਦੇ ਆ ਤੇ ਕੰਪਲੇਨੈਂਟ ਨਹੀਂ ਬਾਅਦ ਦੇ ਵਿੱਚੋਂ ਦੀ ਆਉਂਦਾ।
ਨਹੀਂ ਨਹੀਂ, ਉਹਦੇ ਲਈ ਵੀ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਹੈਗੀ ਇਹ, ਕਿਉਂਕਿ ਜਿਸ ਦੀ ਚੋਰੀ ਹੋਈ ਹੈ, ਜਿਨ੍ਹਾਂ ਦਾ ਮਾਲ ਹੈ, ਉਹਨਾਂ ਨੇ ਸ਼ਨਾਖਤ ਕਰਨੀ ਹੈ, ਦੱਸਣਾ ਹੈਗਾ, ਤਾਂ ਉਹ ਕੰਪਲੇਂਟ ਵੀ ਦੇਣਗੇ। ਇਹ ਇਹਨਾਂ ਜਿਹੜੇ ਮੁੰਡੇ ਡਿਊਟੀ ਕਰਦੇ ਨੇ, ਇਹਨਾਂ ਨੂੰ ਅਸੀਂ ਇਹਦੇ ਵਿੱਚ ਨਹੀਂ ਰੱਖਾਂਗੇ, ਇਹਨਾਂ ਨੂੰ ਕੰਪਲੇਂਟਡ ਨਹੀਂ ਬਣਾਵਾਂਗੇ ਵੀ ਇਹ ਸਾਨੂੰ ਆ ਕੰਪਲੇਂਟ ਕਰਨ ਵੀ ਅਸੀਂ ਚੋਰੀ ਫੜੀ ਹੈ। ਉਹ ਸਾਡਾ ਕੰਮ ਹੈ, ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ, ਇਹਨਾਂ ਨੇ ਸਾਨੂੰ ਸਹਾਇਤਾ ਕਰਨੀ ਹੈਗੀ ਉਹਦੇ ਵਿੱਚ।
ਪੁਲਿਸ ਦੇ ਵੀ ਰਹਿਣਗੇ।
ਬਿਲਕੁਲ ਸਾਡੇ ਮੁਲਾਜ਼ਮ ਸਮੇਂ ਟੂ ਸਮੇਂ ਸਾਡੇ ਮੁਲਾਜ਼ਮ ਵੀ ਨਾਲ ਹੋਣਗੇ, ਸਾਡੇ ਡਿਊਟੀ ਅਫਸਰ ਦਾ ਇਹਨਾਂ ਕੋਲੇ ਨੰਬਰ ਹੋਏਗਾ, ਨਾਈਟ ਵਾਲੇ ਮੁਨਸ਼ੀ ਦਾ ਨੰਬਰ ਹੋਏਗਾ, ਸੋ ਸਾਡਾ ਪੂਰਾ ਇਹਨਾਂ ਨਾਲ ਤਾਲਮੇਲ ਹੋਏਗਾ। ਕਿਸੇ ਵੇਲੇ ਸਾਨੂੰ ਕਿਤੋਂ ਕਾਲ ਆਉਂਦੀ ਹੈ ਇੱਕ ਸੌ ਬਾਰਾਂ ਦੀ, ਇਹਨਾਂ ਨੂੰ ਅਸੀਂ ਨੋਟ ਕਰਾਈਏ ਜਾਂ ਇਹਨਾਂ ਦੇ ਧਿਆਨ 'ਚ ਗੱਲ ਆਉਂਦੀ ਹੈ, ਉਹ ਸਾਡੇ ਧਿਆਨ 'ਚ ਆਉਣ। ਇਹ ਪੂਰਾ ਤਾਲਮੇਲ ਨਾਲ ਚੱਲੇਗਾ ਜੀ ਸਾਨੂੰ।
ਸਰ, ਇਹਦਾ ਬੇਸਿਕ ਪਰਪਸ ਇਹ ਹੈ ਵੀ ਪਿੱਛੇ ਚੋਰੀਆਂ ਬਹੁਤ ਹੋ ਰਹੀਆਂ ਇੰਡਸਟਰੀ ਦੇ ਵਿੱਚ ਅਤੇ ਪੁਲਿਸ ਦੇ ਇਕੱਲੇ ਵੱਸ ਦਾ ਹੈ ਨਹੀਂ ਵੀ ਇੰਨਾ ਏਰੀਆ ਇੰਨਾ ਜ਼ਿਆਦਾ ਹੋਣ ਕਰਕੇ ਵੀ ਉਹ ਸਭ ਜਗ੍ਹਾ ਬੈਠਣ। ਅਤੇ ਫਿਰ ਇਹ ਜੋ ਇਹਨਾਂ ਨੇ ਕੀਤਾ, ਸਟੈਪ ਸ਼ੁਰੂ ਕੀਤਾ, ਮੈਂ ਸਮਝਦਾ ਵੀ ਇਹ ਬਹੁਤ ਵਧੀਆ ਸਟੈਪ ਹੈ। ਪਰ ਇਹਦੇ ਬਗੈਰ ਜਿਹੜੀ ਇਹ ਚੀਜ਼ਾਂ ਰੁਕ ਵੀ ਨਹੀਂ ਸਕਦੀਆਂ। ਪਰ ਕਿਉਂਕਿ ਪੁਲਿਸ ਨਾਲ ਹੈ ਅਤੇ ਪ੍ਰਾਈਵੇਟ ਨਾਲ ਇਹਨਾਂ ਕੋਲ ਬੰਦੇ ਹੋ ਗਏ ਅਤੇ ਉਹਦੇ ਨਾਲ ਇੱਕ ਏਰੀਆ ਬੜਾ ਵੱਧ ਜਾਂਦਾ। ਔਰ ਇਹਦੇ 'ਚ ਮੈਂ ਸਮਝਦਾ ਵੀ ਜਿਹੜੇ ਇੰਡਸਟਰੀਲਿਸਟ ਹੈ, ਉਹਨਾਂ ਨੂੰ ਸਾਥ ਦੇਣਾ ਚਾਹੀਦਾ, ਉਹਨਾਂ ਨੂੰ ਕੰਟਰੀਬਿਊਟ ਕਰਨਾ ਚਾਹੀਦਾ। ਇਹ ਨਾ ਸੋਚਣ ਜੀ ਵੀ ਦਸ ਬੰਦੇ ਦੇ ਰਹੇ ਤਾਂ ਅਸੀਂ ਪੰਜਾਂ ਨੇ ਦੇਣਾ ਨਹੀਂ, ਵੀ ਸਾਡਾ ਕੰਮ ਚੱਲੀ ਜਾਂਦਾ। ਸੋ ਪਬਲਿਕ ਦੀ ਸਪੋਰਟ ਬਹੁਤ ਜ਼ਰੂਰੀ ਹੈ, ਪੁਲਿਸ ਤਾਂ ਨਾਲ ਹੈ ਹੀ ਹੈ, ਅਤੇ ਜੇ ਪ੍ਰਾਈਵੇਟ ਸਿਕਿਉਰਿਟੀ ਹੋ ਗਈ ਤਾਂ ਤਿੰਨ ਚੀਜ਼ਾਂ ਮਿਲ ਕੇ ਮੈਂ ਸਮਝਦਾ ਬਹੁਤ ਇੱਕ ਅੱਛਾ ਅਰੇਂਜਮੈਂਟ ਹੋ ਜਾਊਗਾ ਚੋਰੀ ਵਗੈਰਾ ਰੋਕਣ ਦਾ।
ਫਿਰ
ਹਰਪ੍ਰੀਤ ਸਿੰਘ। ਆਪਾਂ ਸਰ ਇਸ ਟਾਈਮ ਜੋ ਆਪਣਾ ਏਰੀਆ ਦੇ ਵਾਈਜ਼ ਆਪਾਂ ਚਲਾਵਾਂਗੇ ਗੱਡੀ, ਘੱਟੋ ਘੱਟ ਆਪਾਂ ਚਾਰ ਗੱਡੀਆਂ ਚਲਾਵਾਂਗੇ ਜੀ। ਨਾਲ ਆਪਾਂ ਜਿੰਨੀਆਂ ਬਾਈਕਸ ਆਪਣੇ ਹੋਣਗੀਆਂ ਜੀ, ਉਹ ਬਾਈਕਸ ਚਲਾਵਾਂਗੇ ਜੀ। ਠੀਕ ਹੈ, ਜਿੱਦਾਂ ਜਿੱਦਾਂ ਆਪਣਾ ਏਰੀਆ ਵੱਧਦਾ ਜਾਏਗਾ, ਏਰੀਏ ਦੇ ਵਿੱਚ ਆਪਾਂ ਪੂਰੀ ਪੈਟਰੋਲਿੰਗ ਕਰਕੇ ਆਪਾਂ ਜੋ ਚੋਰੀਆਂ ਹੋ ਰਹੀਆਂ ਨੇ ਜਾਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਆਪਾਂ ਇਹ ਪੂਰਾ ਕਰਾਂਗੇ ਜੀ। ਅਤੇ ਕਦੇ ਵੀ ਕੋਈ ਜਿਵੇਂ ਕਿਸੇ ਕੋਈ ਕਿਸੇ ਲੇਬਰ ਨੂੰ ਕੋਈ ਮੈਡੀਕਲ ਦਿੱਕਤ ਪੈ ਜਾਂਦੀ ਹੈ ਕਿਸੇ ਫਰਮ ਦੇ ਵਿੱਚ ਜਾਂ ਕੋਈ ਫਾਇਰ ਵਰਕ ਦੀ ਗੱਲ ਹੁੰਦੀ ਹੈ, ਆਪਾਂ ਉਸ ਰਿਗਾਰਡਿੰਗ ਵੀ ਇਹ ਚੀਜ਼ ਨੂੰ ਕੰਪਲੀਟ ਕਰਾਂਗੇ ਵੀ ਉਹਨਾਂ ਦੀ ਅਸੀਂ ਜਿੰਨੀ ਤੋਂ ਜਿੰਨੀ ਹੈਲਪ ਕਰ ਸਕਦੇ ਹਾਂ, ਉਨੀ ਕਰਾਂਗੇ ਜੀ।
ਫਿਲਹਾਲ ਕਿੰਨਾ ਕੁ ਏਰੀਆ ਤੁਹਾਡੇ ਕੋਲ ਹੈ, ਕਿੰਨੇ?
ਹਜੇ ਸਰ ਅਸੀਂ ਜਿਵੇਂ ਆਰ ਜੀ ਮਿਲ ਰੋਡ ਤੋਂ ਲੈ ਕੇ ਆਪਣੇ ਕੇ ਐਲ ਰੋਡ ਤੱਕ ਆਪਾਂ ਸਾਰਾ ਏਰੀਆ ਕਵਰ ਕਰ ਚੁੱਕੇ ਹਾਂ। ਬਾਕੀ ਆਪਾਂ ਫੋਕਲ ਪੁਆਇੰਟ ਵੀ ਕਰ ਰਹੇ ਹਾਂ ਜੀ, ਫੋਕਲ ਪੁਆਇੰਟ ਵੀ ਆਪਣੇ ਨਾਲ ਕਾਫੀ ਕਵਰ ਹੋ ਚੁੱਕਿਆ ਹੋਇਆ। ਅਤੇ ਉਸ ਤੋਂ ਬਾਅਦ ਅਸੀਂ ਹੁਣ ਹਰੇਕ ਗਲੀ ਦੇ ਵਿੱਚ ਜਾ ਕੇ ਜਿਹੜੀ ਜਿਹੜੀ ਫੈਕਟਰੀਜ਼ ਜਿੱਥੇ ਜਿੱਥੇ ਆਪਣਾ ਇੰਡਸਟਰੀਅਲ ਏਰੀਆ ਆ, ਉਹ ਆਪਾਂ ਸਾਰਾ ਹੀ ਕਵਰ ਕਰਨਾ ਹੈ ਜੀ। ਪ੍ਰਾਈਵੇਟ ਆਪਣੇ ਸਰ ਹਜੇ ਤਾਂ ਘੱਟੋ ਘੱਟ ਆਪਾਂ ਵੀਹ ਮੁੰਡਿਆਂ ਦੀ ਟੀਮ ਰੱਖ ਰਹੇ ਹਾਂ, ਜਿਵੇਂ ਚਾਰ ਬੰਦੇ ਸਾਡੇ ਗੱਡੀ 'ਚ ਹੋਣਗੇ ਅਤੇ ਬਾਕੀ ਬਾਈਕਾਂ ਦੇ ਨਾਲ ਹੋਣਗੇ ਜੀ। ਨਹੀਂ ਨਹੀਂ ਸਰ, ਅਲੱਗ-ਅਲੱਗ ਏਰੀਆ, ਜਿਵੇਂ ਸਰ ਆਪਾਂ ਤਿੰਨ ਗਲੀਆਂ ਨੂੰ ਮਿਲਾ ਕੇ ਜਾਂ ਦੋ ਗਲੀਆਂ ਨੂੰ ਮਿਲਾ ਕੇ ਇੱਕ ਬਾਈਕ ਛੱਡਿਆ ਕਰਾਂਗੇ, ਫਿਰ ਦੋ ਗਲੀਆਂ ਅਲੱਗ ਤੋਂ ਉੱਤੇ ਬਾਈਕ ਹੋਇਆ ਕਰੂਗੀ। ਜਿਹੜੀ ਗੱਡੀਆਂ ਹੋਣਗੀਆਂ, ਗੱਡੀਆਂ ਸਿਰਫ ਆਪਣੀਆਂ ਰਾਊਂਡ 'ਤੇ ਤਾਂ ਰਹਿਣਗੀਆਂ ਵੀ ਕੱਲ੍ਹ ਨੂੰ ਜੇ ਗਲੀ ਗੁਲੀਆਂ ਦੇ ਵਿੱਚ ਜੇ ਚੋਰੀਆਂ ਹੁੰਦੀਆਂ ਤਾਂ ਆਪਣੀਆਂ ਬਾਈਕਾਂ ਉੱਥੇ ਆਰਾਮ ਨਾਲ ਜਾ ਸਕਣ, ਗੱਡੀ ਇੱਕਦਮ ਨਹੀਂ ਜਾ ਸਕਦੀ। ਅਤੇ ਗੱਡੀਆਂ ਰਾਊਂਡ 'ਤੇ ਰਹਿਣਗੀਆਂ ਵੀ ਕੱਲ੍ਹ ਨੂੰ ਮੇਨ ਰੋਡਾਂ 'ਤੇ ਅਗਰ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਉਹਨਾਂ ਨੂੰ ਗੱਡੀਆਂ ਦੇ ਥਰੂ ਰੋਕਿਆ ਜਾਵੇ ਅਤੇ ਜਿਹੜੀਆਂ ਗਲੀਆਂ ਨੇ ਉਹਦੇ ਵਿੱਚ ਬਾਈਕ ਲੈ ਜਾ ਕੇ ਆਪਾਂ ਬਾਈਕ ਥਰੂ ਉਹ ਚੀਜ਼ਾਂ ਨੂੰ ਰੋਕ ਸਕੀਏ। ਐਕਚੁਅਲੀ ਸਰ ਜਿੱਦਾਂ ਜਿਵੇਂ ਆਪਾਂ ਅਗਰ ਕੋਈ ਚੋਰ ਫੜ ਲੈਂਦੇ ਹਾਂ, ਪਹਿਲਾਂ ਤਾਂ ਉਹ ਤੋਂ ਪੁੱਛ ਪੜਤਾਲ ਕਰਾਂਗੇ, ਜਾਂ ਕਿਸੇ ਫੈਕਟਰੀ ਬਾਹਰ ਫੜਦੇ ਹਾਂ ਤਾਂ ਫੈਕਟਰੀ ਦੇ ਮਾਲਕ ਨੂੰ ਉਸੇ ਐਟ ਅ ਟਾਈਮ ਕਾਲ ਕੀਤਾ ਜਾਊਗਾ ਵੀ ਇਹ ਸਰ ਤੁਹਾਡਾ ਕੋਈ ਲੇਬਰ ਵਾਲਾ ਬੰਦਾ ਤਾਂ ਨਹੀਂ ਹੈਗਾ। ਅਗਰ ਫੈਕਟਰੀ ਦੇ ਮਾਲਕ ਕਹਿਣ ਵੀ ਸਾਡਾ ਕੋਈ ਬੰਦਾ ਨਹੀਂ ਹੈਗਾ, ਤਾਂ ਅਸੀਂ ਉਹਦੀ ਪੁੱਛ ਪੜਤਾਲ ਕਰਕੇ ਫਿਰ ਉਹਨੂੰ ਸਿੱਧਾ ਪੁਲਿਸ ਦੇ ਹਵਾਲੇ ਕਰਾਂਗੇ। ਬੇਸ਼ੱਕ ਜਿਵੇਂ ਆਪਣੇ ਨਾਲ ਪੁਲਿਸ ਮੁਲਾਜ਼ਮ ਆਪਣੇ ਨਾਲ ਗੱਡੀ 'ਚ ਹੋਣਗੇ ਤਾਂ ਉਹੀ ਐਨ ਮੌਕੇ 'ਤੇ ਕਾਰਵਾਈ ਕਰਨਗੇ। ਅਗਰ ਕੋਈ ਗਲਤ ਬੰਦਾ ਲੱਗਦਾ ਤਾਂ ਉਹਨੂੰ ਨਾਲ ਦੀ ਨਾਲ ਥਾਣੇ ਵਿੱਚ ਪੇਸ਼ ਕੀਤਾ ਜਾਏਗਾ।